ਗੁਰੂ ਦੀ ਨਗਰੀ ਦੇ ਵਿੱਚ ਵੀ ਤੁਹਾਨੂੰ ਦੱਸ ਦਈਏ ਕਿ ਨਸ਼ਾ ਜਿਹੜਾ ਹੈ ਉਹ ਪਾਣੀ ਦੀ ਤਰ੍ਹਾਂ ਵਹਿ ਰਿਹਾ ਹੈ। ਇਸ ਦਾ ਇੱਕ ਕਾਰਨ ਹੈ ਕਿ ਬਾਰਡਰ ਡਿਸਟ੍ਰਿਕਟ ਹੈ। ਤੇ ਹਰਮੀਤ ਸਿੰਘ ਸਾਡੇ ਸਹਿਯੋਗੀ ਜਿਹੜੇ ਨੇ ਉਹ ਅੰਮ੍ਰਿਤਸਰ ਤੋਂ ਸਾਡੇ ਨਾਲ ਜੁੜ ਗਏ ਨੇ। ਹਰਮੀਤ, ਤੁਹਾਡੇ ਨਾਲ ਕੌਣ ਲੋਕ ਜਿਹੜੇ ਨੇ ਉਹ ਮੌਜੂਦ ਨੇ? ਅਸੀਂ ਪਿੱਛੇ ਅਕਾਲੀ ਦਲ ਦੇ ਲੀਡਰ ਸੋਹਲ ਜੀ ਨੂੰ ਦੇਖ ਰਹੇ ਹਾਂ ਤੇ ਇਸ ਦੇ ਨਾਲ ਹੀ ਕੁਝ ਹੋਰ ਸੋਸ਼ਲ ਐਕਟਿਵਿਸਟ ਵੀ ਤੁਹਾਡੇ ਨਾਲ ਨੇ। ਕੀ ਉਹ ਕਹਿਣਾ ਚਾਹੁੰਦੇ ਨੇ ਤੇ ਅਸੀਂ ਇਹ ਵੀ ਜਾਣਨਾ ਚਾਹਾਂਗੇ ਕਿ ਗੁਰੂ ਨਗਰੀ ਦੇ ਫਿਲਹਾਲ ਕੀ ਹਾਲਾਤ ਨੇ।
ਜੀ ਨਿਤਿਕਾ ਜੀ, ਸਭ ਤੋਂ ਪਹਿਲਾਂ ਅੱਜ ਜੋ ਦਿਵਸ ਮਨਾਇਆ ਜਾ ਰਿਹਾ ਹੈ, ਇਹ ਹੈ ਕਿ ਨਸ਼ਿਆਂ ਦੇ ਵਿਰੁੱਧ ਅਸੀਂ ਲੜਾਈ ਜਿਹੜੀ ਲੜੀਏ। ਸਭ ਤੋਂ ਪਹਿਲਾਂ ਡੇਲੀ ਪੋਸਟ ਦੇ ਵੱਲੋਂ ਮਸ਼ਾਲ ਜਲਾ ਕੇ ਹਰ ਇੱਕ ਜ਼ਿਲ੍ਹੇ ਦੇ ਵਿੱਚ ਇਹ ਮਸ਼ਾਲ ਜਿਹੜੀ ਜਲਾਈ ਗਈ ਹੈ ਔਰ ਇਸ ਤੋਂ ਬਾਅਦ ਅੰਮ੍ਰਿਤਸਰ ਦੇ ਵਾਸੀਆਂ ਦੇ ਵੱਲੋਂ ਵੀ ਇਹ ਮਸ਼ਾਲ ਜਿਹੜੀ ਹੈ ਜਲਾਈ ਗਈ ਹੈ। ਸਭ ਤੋਂ ਪਹਿਲਾਂ ਜਿਹੜੇ ਸਾਰੇ ਅੰਮ੍ਰਿਤਸਰ ਵਾਸੀ ਇਸ ਵੇਲੇ ਮੌਕੇ ਤੇ ਖੜੇ ਆ ਔਰ ਇਸ ਦਿਨ ਨੂੰ ਕਿਸ ਤਰੀਕੇ ਨਾਲ ਦੇਖਦੇ ਨੇ, ਐਸਆਈ ਦਲਜੀਤ ਸਿੰਘ ਜੋ ਲਗਾਤਾਰ ਸਮਾਜ ਸੇਵਕ ਦਾ ਜਿਹੜਾ ਕੰਮ ਕਰਦੇ ਰਹੇ, ਨਾਲ ਨਾਲ ਡਿਊਟੀ ਵੀ ਕਰਦੇ ਨੇ। ਦਲਜੀਤ ਜੀ, ਨਸ਼ਾ ਹਰ ਘਰ ਦੇ ਵਿੱਚ ਅੱਜ ਵੜ ਚੁੱਕਿਆ ਹੈ, ਇਸ ਨੂੰ ਕਿਵੇਂ ਕੱਢਿਆ ਜਾਵੇ? ਤੁਸੀਂ ਫੀਲਡ ਤੇ ਹੁੰਦੇ ਹੋ, ਤੁਹਾਨੂੰ ਚਾਰ ਘਰ ਐਸੇ ਮਿਲਦੇ ਹੋਣਗੇ ਹਰ ਇੱਕ ਪਿੰਡ ਦੇ ਵਿੱਚ, ਜਾਂ ਮੈਂ ਕਹਿੰਦਾ ਕਿ 10 ਤੋਂ ਵੱਧ ਘਰ ਮਿਲਦੇ ਹੋਣਗੇ। ਸੋ ਕਿਵੇਂ ਲੱਗਦਾ ਹੈ ਕਿ ਇਸ ਨੂੰ ਆਪਾਂ ਵੱਢ ਸਕਦੇ ਹਾਂ?
ਸਭ ਤੋਂ ਪਹਿਲਾਂ ਜੀ ਡੇਲੀ ਪੋਸਟ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਇੱਕ ਬਹੁਤ ਸੋਹਣਾ ਉਪਰਾਲਾ ਕੀਤਾ ਕਿ ਪਬਲਿਕ ਦੇ ਵਿੱਚ ਆ ਕੇ ਜਿਹੜੀ ਹੈ ਇਸ ਦਿਨ ਨੂੰ ਮਨਾਉਣਾ ਕੀਤਾ। ਜਿਹੜਾ ਕਿ ਅੱਜ ਨਸ਼ੇ ਦਾ ਮੁੱਦਾ ਉੱਠਿਆ, ਇਸ ਨਾਲ ਬਹੁਤ ਜ਼ਿਆਦਾ ਗ੍ਰਸਤ ਜਿਹੜੇ ਪਰਿਵਾਰ ਹੈਗੇ ਨੇ। ਜਿਸ ਤਰ੍ਹਾਂ ਕੱਲ੍ਹ ਇੱਕ ਨਿਊਜ਼ ਆਈ ਸੀ ਕਿ ਇੱਕ ਆਪਣੇ ਬੇਟੇ ਨੇ ਆਪਣੀ ਮਾਂ ਦੇ ਸਿਰ ਵਿੱਚ ਡਰਿੰਕ ਕੀਤੀ ਹੋਈ ਸੀ ਤੇ ਆਪਣੀ ਮਾਂ ਦੇ ਸਿਰ ਵਿੱਚ ਡੰਡਾ ਮਾਰ ਕੇ ਤੇ ਉਹਦੀ ਮੌਤ ਹੋ ਗਈ। ਇਹ ਨਸ਼ਾ ਇਹ ਨਹੀਂ ਵੀ ਇਹ ਚਿੱਟਾ ਹੀ ਹੈਗਾ, ਹੋਰ ਵੀ ਨਸ਼ੇ ਕਈ ਹੈਗੇ ਨੇ ਜਿਹੜੇ ਕਿ ਜਿਹੜਾ ਬੰਦਾ ਇੰਨਾ ਗ੍ਰਸਤ ਹੈਗਾ ਤੇ ਇਹ ਨਸ਼ੇ ਜਿਹੜੇ ਆ ਇਹ ਦਿਨੋਂ ਦਿਨ ਜਿਹੜੇ ਆ ਇਹ ਲੋਕਾਂ ਨੂੰ ਆਪਾਂ ਜਿਹੜੇ ਅਵੇਅਰ ਕਰਨ ਦੀ ਬਜਾਏ, ਲੋਕਾਂ ਨੂੰ ਜਾਗਰੂਕ ਕਰਨ ਦੀ ਬਜਾਏ ਆਪਾਂ ਇੱਕ ਜਗ੍ਹਾ ਤੇ ਇੱਕ ਸੂਈ ਇੱਕ ਜਗ੍ਹਾ ਰੱਖਣੀ, ਉਹ ਵੀ ਠੀਕ ਨਹੀਂ ਹੈਗਾ। ਲੇਕਿਨ ਕਿਤੇ ਨਾ ਕਿਤੇ ਉਹਨਾਂ ਮਾਂ ਪਿਓ ਦਾ ਵੀ ਰੋਲ ਹੈਗਾ, ਪੇਰੈਂਟਸ ਦਾ, ਜਿਹੜੇ ਬੱਚਿਆਂ ਨੂੰ ਪੈਸੇ ਦਿੰਦੇ ਆ ਕਿ ਪੈਸੇ ਬੱਚੇ ਤੁਸੀਂ ਕਿਸ ਵਾਸਤੇ ਲਿਜਾ ਰਹੇ ਹੋ, ਬੱਚਾ ਸਾਡਾ ਪੈਸੇ ਖਰਚ ਕਿੱਥੇ ਕਰ ਰਿਹਾ ਤੇ ਬੱਚੇ ਦਾ ਖਰਚ ਕਿੰਨਾ, ਟੋਟਲ ਖਰਚ ਕਿੰਨਾ। ਕਿ ਬਹੁਤ ਸਾਰੇ ਬੱਚੇ ਇਹ ਕਹਿੰਦੇ ਨੇ ਕਿ ਸਾਡਾ ਜੀ ਪੇਪਰ ਜਿਹੜਾ ਨਾ ਉਹਨਾਂ ਪੜ੍ਹਿਆ ਤੇ ਹੁੰਦਾ ਨਹੀਂਗਾ, ਪੈਸੇ ਲੈ ਜਾਂਦੇ ਆ ਉਹ, ਜਾਂ ਬਾਹਰ ਜਾ ਕੇ ਹੋਟਲਾਂ ਰੈਸਟੋਰੈਂਟਾਂ ਵਿੱਚ ਖਾ ਜਾ ਕੇ ਉਹ ਚੀਜ਼ ਪੈਸੇ ਵਰਤਦੇ ਆ ਜਾਂ ਉਹ ਫਿਲਮਾਂ ਦੇਖਦੇ ਆ। ਤੇ ਉਹ ਕਹਿੰਦੇ ਆ ਕਿ ਐਕਾਂ ਪੇਪਰ ਵਿੱਚੋਂ ਨਾ ਜੋ ਫੇਲ ਹੋ ਜਾਂਦੇ ਤੇ ਕਹਿੰਦੇ ਜੀ ਮੰਮਾ ਸਾਡਾ ਜਿਹੜਾ ਪੇਪਰ ਆ ਨਾ ਉਹ ਸਿਲੇਬਸ ਵਿੱਚੋਂ ਬਾਹਰ ਆਇਆ। ਕਿਉਂ? ਕਿਉਂਕਿ ਅਸੀਂ ਜਿਹੜੇ ਮਾਪਿਓ ਆ, ਬਹੁਤ ਸਾਰੇ ਮਾਪਿਓ ਇਹੋ ਜਿਹੇ ਹੋਣਗੇ ਜਿਹੜੇ ਪੇਰੈਂਟਸ ਜਿਹੜੇ ਸਕੂਲ ਵਿੱਚ ਜਾ ਕੇ ਟੀਚਰਾਂ ਨਾਲ ਲੜਦੇ ਆ ਵੀ ਤੁਸੀਂ ਸਾਡੇ ਬੱਚੇ ਨੇ ਜੋ ਪੜ੍ਹਨਾ ਉਹਦੇ।
ਬਿਲਕੁਲ, ਸਭ ਤੋਂ ਪਹਿਲਾਂ ਸ਼ੁਰੂਆਤ ਘਰਾਂ 'ਚ ਹੋਣੀ ਚਾਹੀਦੀ ਹੈ ਕਿ ਕਿਸ ਤਰੀਕੇ ਨਾਲ ਮਾਹੌਲ ਰੱਖਣਾ। ਸੋ ਇਹ ਐਸਆਈ ਦਲਜੀਤ ਸਿੰਘ ਜੀ ਕਿਹਾ ਸੀਗਾ। ਸੋਹਲ ਮੈਡਮ ਕੋਲ ਫੇਰ ਆਉਂਦੇ ਆ। ਮੈਡਮ, ਤੁਸੀਂ ਕਿਹਾ ਸੀਗਾ ਕਿ ਜੋ ਮਾਵਾਂ ਨੇ ਰੋਂਦੀਆਂ ਕੁਰਲਾਉਂਦੀਆਂ, ਕੋਈ ਸਾਰ ਨਹੀਂ ਲੈਂਦਾ, ਨਿਰਾਸ਼ ਹੁੰਦੇ ਨੇ ਨੌਜਵਾਨ। ਸੋ ਕਿੱਦਾਂ ਇਹ ਹੱਲ ਕੱਢਿਆ ਜਾਵੇ, ਕੀ ਪਾਲਿਸੀ ਬਣਨੀ ਚਾਹੀਦੀ ਹੈ?
ਦੇਖੋ, ਪਾਲਿਸੀ ਦਾ ਸਭ ਤੋਂ ਪਹਿਲੇ, ਜਿਵੇਂ ਹੁਣੇ ਵੀਰ ਜੀ ਨੇ ਕਿਹਾ ਕਿ ਘਰ ਦੇ ਵਿੱਚ ਪੇਰੈਂਟਸ ਦੀ ਵੀ ਇੱਕ ਨਿਗਰਾਨੀ ਬਹੁਤ ਜ਼ਰੂਰੀ ਹੈ, ਕਿਉਂਕਿ ਜਦੋਂ ਸਾਡੇ ਬੱਚੇ ਜਿਹੜੇ ਹੈਗੇ ਆ ਘਰੋਂ ਪੈਸੇ, ਜਿਵੇਂ ਉਹਨਾਂ ਨੇ ਗੱਲ ਕੀਤੀ, ਮੈਂ ਉਹਨਾਂ ਨਾਲ ਬਿਲਕੁਲ ਸਹਿਮਤ ਹਾਂ ਕਿ ਮਾਪਿਓ ਨੂੰ ਇਹ ਚੀਜ਼ ਤਾਂ ਜ਼ਰੂਰ ਨਿਗਰਾਨੀ 'ਚ ਰੱਖਣੀ ਚਾਹੀਦੀ ਕਿ ਬੱਚੇ ਜੋ ਪੈਸੇ ਲਿਜਾ ਰਹੇ ਉਹ ਕਿੱਥੇ ਖਰਚ ਕਰ ਰਹੇ ਨੇ। ਦੇਖੋ, ਅਫਸੋਸ ਦੀ ਗੱਲ ਇਹ ਹੈ ਕਿ ਸਰਕਾਰਾਂ ਦੀ ਜ਼ਿੰਮੇਵਾਰੀ ਬਹੁਤ ਵੱਡੀ ਹੈ, ਉਸ ਤੋਂ ਬਾਅਦ ਪ੍ਰਸ਼ਾਸਨ ਦੀ ਆ ਜਾਂਦੀ ਹੈ, ਜੋ ਮੈਨੂੰ ਲੱਗਦਾ ਹੈ, ਕਿਉਂਕਿ ਦੇਖੋ, ਸਕੂਲਾਂ ਦੇ ਅੰਦਰ ਡਰੱਗਸ ਐਂਟਰ ਹੋਣਾ, ਇਹ ਤੇ ਬੜੇ ਅਫਸੋਸ ਦੀ ਗੱਲ ਹੈ। ਇੱਥੋਂ ਤੱਕ ਕਿ ਤੁਸੀਂ ਦੇਖਿਆ ਹੋਊਗਾ ਕਿ ਪਿੱਛੇ ਜੇ ਅਸੀਂ ਖਬਰਾਂ ਸੁਣਦੇ ਰਹੇ ਹਾਂ, ਨਿਊਜ਼ ਆਈਆਂ ਕਿ ਸਕੂਲ ਜਿਹੜੇ ਨਾਮੀ ਗ੍ਰਾਮੀ ਸਕੂਲ ਅੰਮ੍ਰਿਤਸਰ ਦੇ ਹੈ, ਉੱਥੇ ਵੀ ਜੋ ਡਰੱਗਸ ਗਈਆਂ ਨੇ। ਉਸ ਤੋਂ ਬਾਅਦ ਕੀ ਹੁੰਦਾ? ਟੀਵੀ ਦੇ ਉੱਤੇ ਇੱਕ ਦਿਨ ਲਈ ਨਿਊਜ਼ ਆਉਂਦੀ ਹੈ ਔਰ ਉਸ ਤੋਂ ਬਾਅਦ ਸਰਕਾਰਾਂ ਵੱਲੋਂ ਕਿਹਾ ਜਾਂਦਾ ਅਸੀਂ ਇੰਨੇ ਫੜ ਲਏ, ਇੰਨੇ ਜੀ ਵੱਡੇ ਮਗਰਮੱਛ ਹੋ ਗਏ, ਛੋਟੇ ਹੋ ਗਏ, ਲੇਕਿਨ ਹਾਲਾਤ ਉਹੀ ਨੇ।
ਪਰ ਵੱਡੇ ਪੱਧਰ ਤੇ ਬਦਲੀਆਂ ਹੋਈਆਂ, ਕੀ ਲੱਗਦਾ ਕਿ ਹੁਣ ਠੱਲ ਪਊ?
ਬਦਲੀਆਂ ਹੋਣਾ ਕੋਈ ਠੱਲ ਦਾ ਕੋਈ ਉਹ ਹੱਲ ਨਹੀਂ ਹੈਗਾ। ਇਹ ਪ੍ਰਸ਼ਾਸਨ ਨੂੰ ਸਖਤਾਈ ਕਰਨੀ ਪੈਣੀ ਹੈ। ਮੈਂ ਫਿਰ ਕਹਿ ਰਹੀ ਹਾਂ ਬਾਰ-ਬਾਰ ਕਿ ਸਭ ਤੋਂ ਵੱਡਾ ਯੋਗਦਾਨ ਪ੍ਰਸ਼ਾਸਨ ਦਾ ਹੈ। ਮੈਂ ਨਾਮ ਨਹੀਂ ਮੈਂਸ਼ਨ ਕਰਨਾ ਚਾਹੁੰਦੀ। ਮੈਂ ਖੁਦ ਆਪਣੇ ਸਾਹਮਣੇ, ਮੇਰੇ ਕੋਲ ਜਿਹੜੀਆਂ ਕੰਪਲੇਂਟਸ ਆਈਆਂ, ਮੈਂ ਉਹ ਦੇਖੀਆਂ। 20 ਲੱਖ ਰੁਪਏ ਦੀ ਕਿਸੇ ਕੋਲੋਂ ਹੀਰੋਇਨ ਫੜੀ ਗਈ ਔਰ ਪ੍ਰਸ਼ਾਸਨ ਨਾਲ ਸੈਟਿੰਗ ਕਰਕੇ 10 ਲੱਖ ਰੁਪਇਆ ਉਸਦੇ ਕੋਲ ਗਿਆ। ਹੁਣ ਇਹੋ ਜਿਹਾ ਅਗਰ ਪ੍ਰਸ਼ਾਸਨ ਆਪਣਾ ਰੋਲ ਨਿਭਾਏਗਾ, ਥਾਣੇ ਵਾਲਿਆਂ ਨੇ ਆਪਣੇ ਮਹੀਨੇ ਸੈੱਟ ਕੀਤੇ ਹੋਏ ਐ, ਬੰਦੇ ਫੜਦੇ ਨਹੀਂ ਐ ਲੋਕ। ਜਦੋਂ ਉੱਪਰੋਂ ਪ੍ਰੈਸ਼ਰ ਪੈਂਦਾ, ਕਿਸੇ ਨੂੰ ਫੜ ਕੇ ਅੰਦਰ ਕਰ ਦਿੰਦੇ। ਜਿਵੇਂ ਮੈਂ ਕਿਹਾ ਕਿ ਗਰੀਬ ਮਾਂ ਦਾ ਬੱਚਾ ਅੰਦਰ ਜਾਂਦਾ ਉਸ ਵਕਤ ਵੀ। ਲੇਕਿਨ ਇਹ ਜਿਹੜਾ ਸਿਸਟਮ ਹੈ, ਜਦੋਂ ਸਾਡੀ ਰੂਟ 'ਚ ਕੀੜਾ, ਉਹਦੇ ਬਾਅਦ ਜੋ ਗਰੋ ਹੋ ਰਿਹਾ ਹੈ, ਉਹ ਗੰਦਾ ਹੀ ਹੋ ਰਿਹਾ ਹੈ। ਯੈਸ, ਔਰ ਜਦੋਂ ਆਪਣੇ ਜਿਹੜਾ ਕੀੜਾ ਜੜ ਤੋਂ ਖਤਮ ਕਰਾਂਗੇ, ਨਸ਼ਾ ਤਾਂ ਖਤਮ ਹੋਣਾ। ਉਸ ਦੇ ਲਈ ਸਾਨੂੰ ਇੱਕ ਇੱਕ ਜਾਣੇ ਨੂੰ ਐਫਰਟਸ ਪਾਣੇ ਪੈਣੇ ਆ, ਸਾਨੂੰ ਅੱਗੇ ਆਉਣਾ ਪੈਣਾ। ਬੱਚਿਆਂ ਨੂੰ ਜਿਹੜਾ ਹੈ ਰੁਝਾਨ ਜਿਹੜਾ ਖੇਡਾਂ ਵੱਲ ਵਧਾਈਏ ਔਰ ਸਰਕਾਰਾਂ ਵੱਲੋਂ ਜੋ ਉਪਰਾਲੇ ਕੀਤੇ ਜਾਣ ਇਦਾਂ ਦੇ ਕਿ ਬੱਚੇ ਖੇਡਾਂ ਦੇ ਵਿੱਚ ਰੁਚੀ ਵਿਖਾਉਣ, ਜਿਹੜੇ ਖਿਡਾਰੀ ਨੇ ਉਹਨਾਂ ਨੂੰ ਐਪਰੀਸ਼ੀਏਟ ਕੀਤਾ ਜਾਵੇ, ਉਹਨਾਂ ਨੂੰ ਨੌਕਰੀਆਂ ਦਿੱਤੀਆਂ ਜਾਣ, ਹਸਪਤਾਲਾਂ ਦੇ ਵਿੱਚ ਵਧੀਆ ਫੈਸਿਲਿਟੀਆਂ ਦਿੱਤੀਆਂ ਜਾਣ, ਨਾ ਕਿ ਨਾਮ ਮਾਤਰ ਨੂੰ ਤੁਸੀਂ ਉੱਥੇ ਭਰਤੀ ਕਰਾ ਕੇ ਤੁਸੀਂ ਉਹਨਾਂ ਨੂੰ ਅਲਟਰਨੇਟਿਵ ਟਰਾਮਾਡੋਲ ਕੀ ਇਦਾਂ ਦੀ ਇੱਕ ਮੈਡੀਸਨ ਆਂਦੀ ਹੈ, ਉਹ ਉਹਨਾਂ ਨੂੰ ਦਿੱਤੀ ਜਾਂਦੀ, ਜੋ ਕਿ ਸੇਮ ਲਾਈਕ ਇਹ ਚਿੱਟੇ ਦੇ ਜਿੰਨੀ ਹੀ ਉਹਦੇ ਵਿੱਚ ਮਾਤਰਾ ਹੁੰਦੀ ਹੈ। ਸੋ ਇਦਾਂ ਦੀ ਉਪਰਾਲੇ ਸਰਕਾਰਾਂ ਨੂੰ ਔਰ ਪ੍ਰਸ਼ਾਸਨ ਨੂੰ, ਫਿਰ ਹੀ ਪੰਜਾਬ ਦੇ ਵਿੱਚ ਨਸ਼ਾ ਮੁਕਤ ਹੋ ਸਕਦਾ। ਅਦਰਵਾਈਜ਼ ਇਹ ਇੱਕ ਟ੍ਰੇਡ ਬਣ ਕੇ ਰਹਿ ਗਿਆ, ਵਪਾਰ, ਜੋ ਕਿ ਬਹੁਤ ਹੀ ਦੁੱਖ ਦੀ ਗੱਲ ਹੈ। ਸਾਡੇ ਪੰਜਾਬ ਦੇ ਨੌਜਵਾਨ ਨਸ਼ਿਆਂ 'ਚ। ਉਸ ਦਾ ਦੇਖੋ, ਸਭ ਤੋਂ ਵੱਡਾ ਇੱਕ ਹੋਰ ਵੀ ਬੜਾ ਵੱਡਾ ਮੁੱਦਾ ਹੈ ਕਿ ਆਈਵੀਐਫ। ਆਈਵੀਐਫ ਕਿਉਂ ਹੋ ਰਿਹਾ? ਉਹਦੇ ਕਾਰਨ ਵੀ ਇਹੀ ਨੇ, ਨਸ਼ਾ ਹੀ ਕਾਰਨ ਹੈ। ਜਦ ਬੱਚੇ ਵਿਆਹ ਰਹੇ ਹੋ, ਉਹਨਾਂ 'ਚ ਇੰਨਾ ਉਹ ਰਿਹਾ ਹੀ ਨਹੀਂ ਕਿ ਆਪਣਾ ਅੱਗੇ ਵੰਸ਼ ਵਧਾ ਸਕਣ। ਕੁੜੀਆਂ ਦੇ ਤਲਾਕ ਦੇ ਇਹੀ ਕਾਰਨ ਹੈ। ਐਜ਼ ਏ ਲੋਕ ਅਦਾਲਤ ਮੈਂਬਰ ਵੀ ਮੈਂ ਕਈ ਕੇਸ ਹੈਂਡਲ ਕਰਦੀ ਹਾਂ। ਮੈਰਿਡ ਲਾਈਫ ਤੋਂ ਲੜਕੀਆਂ ਨਹੀਂ ਖੁਸ਼ ਹੈਗੀਆਂ, ਅੱਗੇ ਉਹਨਾਂ ਦੇ ਘਰ ਨਹੀਂ ਵਸਦੇ, ਅੱਗੇ ਉਹਨਾਂ ਦਾ ਕੋਈ ਵੰਸ਼ ਨਹੀਂ ਵੱਧਦਾ, ਤੇ ਇਹ ਵੀ ਤਲਾਕ ਦੇ ਕਾਰਨ ਬਣਦੇ ਔਰ ਇਸ ਦੇ ਪਿੱਛੇ ਵੀ ਨਸ਼ਾ ਜੜ ਹੈ। ਸੋ ਇੱਡੀ ਜਿਹੜੀ ਇੱਕ ਕੋਹੜ ਬਿਮਾਰੀ ਸਮਾਜ ਨੂੰ ਲੱਗੀ ਪਈ ਹੈ, ਅਸੀਂ ਇਹ ਕਿਉਂ ਨਹੀਂ ਸੋਚਦੇ, ਜਿਹੜੇ ਲੋਕ ਇਸ ਧੰਦਿਆਂ ਦੇ ਵਿੱਚ ਇਨਵੋਲਵ ਹੈਗੇ ਆ, ਕਿ ਸਾਡੇ ਘਰਾਂ ਦੇ ਵਿੱਚ ਵੀ ਬੱਚੇ ਹੈਗੇ ਆ ਤੇ ਸਾਡੇ ਨਾਲ ਜੋ ਬੀਜ ਰਹੇ ਆ ਕਿਤੇ ਨਾ ਕਿਤੇ ਅੱਗੇ ਆਊਗਾ। ਇਸ ਕਰਕੇ ਸਾਰੇ ਰਲ ਮਿਲ ਕੇ ਗੁਰੂ ਨਗਰੀ ਨੂੰ ਘੱਟ ਤੋਂ ਘੱਟ, ਮੈਂ ਪੰਜਾਬ ਦੀ ਗੱਲ ਨਹੀਂ ਕਰ ਰਹੀ, ਗੁਰੂ ਨਗਰੀ ਨੂੰ ਤਾਂ ਨਸ਼ਾ ਮੁਕਤ ਕਰੀਏ।
ਬਿਲਕੁਲ ਬਿਲਕੁਲ ਬਿਲਕੁਲ।
ਜੀ।
ਪਵਨ ਜੀ, ਮੇਰਾ ਆਖਰੀ ਸਵਾਲ, ਛੋਟਾ ਸਵਾਲ ਲਵਾਂਗਾ ਕਿ ਕਿੰਨੀਆਂ ਹੁਣ ਤੱਕ ਮੌਤਾਂ ਹੋਈਆਂ ਨੇ, ਕੀ ਕਾਰਨ ਰਹੇ ਨੇ, ਕਿਹੜੀ ਕਿਹੜੀ ਡਰੱਗਸ ਜਿਹੜੀ ਹੈ ਪੰਜਾਬ ਦੇ ਵਿੱਚ ਹੁਣ ਤੱਕ ਪਹੁੰਚ ਚੁੱਕੀ ਹੈ, ਕਿਉਂਕਿ ਬਾਰਡਰ ਏਰੀਆ ਕਿਹਾ ਜਾਂਦਾ ਹੈ?
ਦੇਖੋ ਹਰਮੀਤ ਜੀ, ਮੈਂ ਅੱਗੇ ਹੀ ਬੇਨਤੀ ਕੀਤੀ, ਅਰਜ਼ ਕੀਤਾ ਹੈ ਕਿ ਹਰ ਤਰ੍ਹਾਂ ਦੀ ਡਰੱਗ, ਚਾਹੇ ਸਾਈਕੋਟ੍ਰੋਪਿਕ ਹੋਵੇ, ਸਿੰਥੈਟਿਕ ਹੋਵੇ, ਚਾਹੇ ਨਾਰਕੋ ਡਰੱਗ ਹੋਵੇ, ਹਰ ਤਰ੍ਹਾਂ ਦੀ ਅਵੇਲੇਬਲ ਹੈਗੀ ਹੈ ਪੂਰੇ ਪੰਜਾਬ ਦੇ ਵਿੱਚ। ਔਰ ਰੀਸੈਂਟਲੀ ਅਸੀਂ ਦੇਖਿਆ ਕਿ ਪੰਜਾਬ ਦੇ ਵਿੱਚ ਇੰਗਲਿਸ਼ ਟ੍ਰਿਬਿਊਨ ਅਖਬਾਰ ਨੇ ਵੀ ਇਹ ਸ਼ਾਇਆ ਕੀਤਾ ਸੀ ਕਿ 14 ਮੌਤਾਂ ਕੋਈ 14 ਦਿਨਾਂ ਦੇ ਵਿੱਚ ਹੀ ਹੋ ਗਈਆਂ। ਉਸ ਤੋਂ ਬਾਅਦ ਵੀ 2-4 ਮੌਤਾਂ ਇਦਾਂ ਦੀਆਂ ਹੋ ਗਈਆਂ ਜਿਹੜੀਆਂ ਡਰੱਗ ਓਵਰਡੋਜ਼ ਦੇ ਨਾਲ ਹੋਈਆਂ। ਪਰ ਉਹਦੇ ਨਾਲ ਅਸੀਂ ਉਹਦਾ ਟ੍ਰਿਕਲ ਡਾਊਨ ਇਫੈਕਟ ਇਹ ਦੇਖਿਆ ਕਿ 10,000 ਦੇ ਕਰੀਬ ਪੁਲਿਸ ਮੁਲਾਜ਼ਮੀਨ ਟਰਾਂਸਫਰ ਕਰ ਦਿੱਤੇ ਗਏ, ਇੱਧਰ ਤੋਂ ਉੱਧਰ ਕਰ ਦਿੱਤੇ ਗਏ। ਪਰ ਮੈਂ ਸਿੱਧੇ ਸਪਸ਼ਟ ਸ਼ਬਦਾਂ ਦੇ ਵਿੱਚ ਕਹਾਂ, ਜੇ ਟਰਾਂਸਫਰਸ ਦੇ ਨਾਲ ਹੀ ਨਸ਼ਾ ਮੁੱਕਣਾ ਹੁੰਦਾ ਤੇ ਇਹ ਉਹ ਲੀਡਰ, ਮੈਂ ਕਿਸੇ ਦਾ ਜੇ ਨਾਮ ਨਾ ਵੀ ਲਵਾਂ, ਜਦੋਂ ਚੋਣਾਂ ਆਉਂਦੀਆਂ ਤੇ ਕਈ ਤਰ੍ਹਾਂ ਦੇ ਗੈਂਗਸਟਰਸ, ਕਈ ਤਰ੍ਹਾਂ ਦੇ ਸਮਗਲਰਸ ਜਿਹੜੇ ਨਾਰਕੋ ਟੈਰਰਿਜ਼ਮ ਦੇ ਵਿੱਚ ਸ਼ਾਮਲ ਹੁੰਦੇ ਆ, ਉਹਨਾਂ ਨੂੰ ਆਪਣੀਆਂ ਪਾਰਟੀਆਂ ਦੇ ਵਿੱਚ ਸ਼ਾਮਲ ਕਰ ਲਿਆ ਜਾਂਦਾ। ਗੁਰੂ ਨਗਰੀ ਅੰਮ੍ਰਿਤਸਰ ਦੇ ਵੀ ਕਈ ਗੈਂਗਸਟਰ ਹੋ ਗਏ, ਨਸ਼ਾ ਦਾ ਵਪਾਰ ਕਰਨ ਵਾਲੇ ਲੋਕ, ਉਹ ਸਰਕਾਰਾਂ ਫਿਰ ਆਪਣੇ ਤੇ ਸ਼ਾਮਲ ਕਰ ਲੈਂਦੀਆਂ ਤੇ ਫਿਰ ਉਹਨਾਂ ਨੂੰ ਵੋਟ ਬੈਂਕ ਬਣਾਉਂਦੀਆਂ। ਜਿੰਨੀ ਦੇਰ ਤੱਕ ਲੀਡਰਾਂ ਦਾ ਨੈਕਸਸ ਇਦਾਂ ਦੇ ਗੈਰ ਸਮਾਜੀ ਐਂਟੀ ਸੋਸ਼ਲ ਐਲੀਮੈਂਟਸ ਦੇ ਨਾਲ ਨਹੀਂ ਟੁੱਟਦਾ, ਉਨੀ ਦੇਰ ਤੱਕ ਜਦੋਂ ਉਹਨਾਂ ਨੂੰ ਉਹ ਸ਼ੈਲਟਰ ਕਰਨਗੇ, ਉਨੀ ਦੇਰ ਤੱਕ ਪੁਲਿਸ ਮੁਲਾਜ਼ਮ, ਇੱਕ ਥਾਣੇਦਾਰ, ਇੱਕ ਐਸਐਚਓ, ਉਹਦਾ ਓਨਾ ਆਧਾਰ ਨਹੀਂ ਹੁੰਦਾ, ਉਹਦਾ ਲੈਵਲ ਨਹੀਂ ਹੁੰਦਾ ਕਿ ਉਹਨੂੰ ਆਪਣੇ ਆਧਾਰ ਦੇ ਉੱਤੇ ਨਜਿੱਠ ਸਕੇ। ਸੋ ਇਸ ਕਰਕੇ ਪੁਲਿਸ ਤੇ ਖਾਲੀ ਇਹ ਗੱਲ ਸੁੱਟ ਦੇਣੀ, ਬਦਲੀਆਂ ਕਰ ਦੇਣੀਆਂ, ਇਸ ਗੱਲ ਦਾ ਉਹ ਨਿਵਾਰਨ ਨਹੀਂ ਹੈਗਾ। ਸਿਰਫ ਤੇ ਸਿਰਫ ਆਪਣਾ ਇਹ ਨੈਕਸਸ ਤੋੜਨ, ਜਿੰਨਾ ਲੋਕਾਂ ਨੂੰ ਸ਼ੈਲਟਰ ਦਿੰਦੇ ਆ ਉਹਨਾਂ ਨੂੰ ਤੋੜਨ। ਔਰ ਤੁਸੀਂ ਪਿਛਲੇ ਸਮੇਂ 'ਚ ਵੀ ਦੇਖ ਲਿਆ ਕਿ ਡਰੱਗ ਰਿਪੋਰਟਸ ਆਈਆਂ ਪੰਜਾਬ ਦੇ ਵਿੱਚ। ਅੱਜ ਤੱਕ ਪੰਜਾਬ ਪੁਲਿਸ ਦੇ ਡੀਜੀ ਦੀ ਮੈਂ ਇੰਟਰਵਿਊ ਸੁਣ ਰਿਹਾ ਸੀ ਟ੍ਰਿਬਿਊਨ ਦੇ ਨਾਲ, ਉਹਨਾਂ ਨੇ ਕਿਹਾ ਜੀ ਨਹੀਂ, ਸਾਡੇ ਪੁਲਿਸ ਤੇ ਕੋਈ ਧੱਬਾ ਨਹੀਂ। ਫਿਰ ਡੀਜੀ ਇਸ ਗੱਲ ਦਾ ਜਵਾਬ ਦੇ ਦੇਣ, ਜਿਹੜੇ ਕਿ ਅਜੇ ਰੈਗੂਲਰ ਡੀਜੀ ਤੇ ਪੰਜਾਬ ਦੇ ਹੈ ਨਹੀਂ, ਪੰਜਾਬ ਅਜੇ ਤੱਕ ਰੈਗੂਲਰ ਡੀਜੀ ਵੀ ਨਹੀਂ ਲਾ ਸਕਿਆ, ਤੁਸੀਂ ਇਹ ਦੇਖ ਲਓ। ਔਰ ਜੇ ਉਹ ਲੱਗੇ ਨੇ ਕਾਰਜਕਾਰੀ ਡੀਜੀ ਤੇ ਉਹ ਜਵਾਬ ਦੇਣ ਕਿ ਏਆਈਜੀ ਰਾਜਜੀਤ ਅਜੇ ਤੱਕ ਭੱਜ ਕੇ ਕਿੱਥੇ ਆ? ਜੇ ਪੁਲਿਸ ਉਹਨੂੰ ਅਜੇ ਤੱਕ ਫੜ ਹੀ ਨਹੀਂ ਸਕੀ ਤੇ ਤੁਸੀਂ ਆਪ ਇਸ ਗੱਲ ਦਾ ਅੰਦੇਸ਼ਾ ਲਗਾ ਲਓ ਕਿ ਜੇ ਉਹ ਆਪਣੇ ਮਹਿਕਮੇ 'ਚ ਸਰਵ ਕਰ ਰਹੇ ਇੱਕ ਅਫਸਰ ਨੂੰ ਨਹੀਂ ਫੜ ਸਕੇ ਤੇ ਆਮ ਗੈਂਗਸਟਰਾਂ ਨੂੰ, ਆਮ ਸਮਗਲਰਸ ਨੂੰ, ਆਮ ਡਰੱਗ ਪੈਡਲਰਸ ਨੂੰ ਉਹ ਕਿਵੇਂ ਫੜਨਗੇ? ਸੋ ਇਹ ਸਾਰੇ ਹਾਲਾਤ ਆ ਪੰਜਾਬ ਦੇ ਵਿੱਚ, ਡਰੱਗਸ ਦਿਨ ਬ ਦਿਨ ਵੱਧਦੀ ਜਾ ਰਹੀ ਆ, ਇਹਨੂੰ ਕੰਟਰੋਲ ਕਰਨਾ।